ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਆਪਾਂ ਨੇ ਜਿਹੜੇ ਆਹ ਆਰਗੈਨਿਕ ਸਬਜ਼ੀਆਂ ਲਾਈਆਂ ਸੀਗੀਆਂ ਕੱਲ੍ਹ, ਉਹਨਾਂ ਦੇ ਆਪਾਂ ਸਾਰੇ ਬੀਜ ਦੱਬ ਤੇ, ਤੇ ਆਹ ਥੋੜ੍ਹੀ ਜਿਹੀ ਜਗ੍ਹਾ ਹੀ ਰਹਿੰਦੀ ਇੱਥੋਂ 10-15 ਕੁ ਫੁੱਟ ਆਹ ਕਿਆਰੀ ਦੀ। ਇਹਦੇ ਵਿੱਚ ਵੀ ਆਪਾਂ ਇਹਦੇ ਵਿੱਚ ਖੱਖੜੀਆਂ ਲਾਵਾਂਗੇ। ਤੇ ਬਾਕੀ ਆਪਾਂ ਇਹਦੇ ਵਿੱਚ ਕੱਦੂ ਲਾਤੇ, ਇੱਕ ਲਾਤੇ ਇਹਦੇ ਵਿੱਚ ਕਰੇਲੇ ਲਾਤੇ ਇਹਦੇ ਵਿੱਚ, ਤੇ ਇੱਕ ਲਾਏ ਨੇ ਖੀਰੇ। ਉਰੇ ਆਪਾਂ ਨੇ ਹਾਲੇ ਤਿੰਨ ਹੀ ਆਈਟਮਾਂ ਲਾਈਆਂ ਨੇ। ਤੇ ਜਿਹੜਾ ਸਾਈਡ ਤੇ ਤੁਸੀਂ ਥਾਂ ਦੇਖ ਰਹੇ ਹੋ, ਇਹਦੇ ਵਿੱਚ ਮੂੰਗੀ ਬੀਜਾਂਗੇ ਆਪਾਂ। ਮੂੰਗੀ ਹਲੇ ਆਪਾਂ ਨੇ ਲਾਈ ਨਹੀਂ ਹੈਗੀ, ਇਹ ਆਰਗੈਨਿਕ ਹੀ ਰੱਖਣੀ, ਤਾਂ ਕਰਕੇ ਇੰਨਾ ਕੁ ਥਾਂ ਆਪਾਂ ਨੂੰ ਬਹੁਤ ਹੈਗਾ। ਤੇ ਮੂੰਗੀ ਦਾ ਬੀਜ ਲਿਆਂਦਾ ਪਿਆ, ਬਸ ਉਹ ਥੋੜ੍ਹਾ ਜਿਹਾ ਲਾਉਣ ਦਾ ਟਾਈਮ ਨਹੀਂ ਸੀਗਾ। ਤੇ ਅੱਜ ਇਹਦੇ ਵਿੱਚ ਖੱਖੜੀਆਂ ਦੇ ਬੀਜ ਵੀ ਲਾ ਦਾਂਗੇ, ਤੇ ਬਾਕੀ ਇਹਦੇ ਵਿੱਚ ਬੀਜ ਲਾ ਕੇ ਤੇ ਸਾਰੇ ਤੇ ਵਿੱਚ ਪਾ ਕੇ ਗੋਹਾ ਆਪਾਂ ਨੇ ਅੱਜ ਰੌਣੀ ਕਰਤੀ। ਆ ਦੇਖੋ, ਜਮਾ ਲਾਲ ਪਾਣੀ ਬਣਿਆ ਪਿਆ। ਇਹ 3-4 ਦਿਨਾਂ ਦਾ ਗੋਹਾ ਸੁੱਟਿਆ ਪਿਆ ਸੀ ਇਹਦੇ ਵਿੱਚ, ਖਾਲੀਆਂ ਦੇ ਵਿੱਚ ਪਿਆ ਪਿਆ ਹੀ ਸੁੱਕ ਗਿਆ। ਐਂ ਲਾ ਲਓ ਵੀ ਆਪਣੇ ਜਿਵੇਂ ਅੱਧ ਸੁੱਕਿਆ ਜਿਹਾ ਗੋਹਾ ਹੋ ਗਿਆ ਸੀਗਾ ਉਹ। ਤੇ ਆਪਣੀ ਇੱਧਰ ਬੀਜੀ ਹੋਈ ਆਪਣੇ ਪਸ਼ੂਆਂ ਵਾਸਤੇ ਚਰੀ ਬੀਜੀ ਹੋਈ ਹੈਗੀ, ਚਰੀ ਨੂੰ ਵੀ ਪਾਣੀ ਲਾਉਣ ਵਾਲਾ ਹੋ ਰਿਹਾ ਸੀਗਾ, ਤੇ ਮੈਂ ਕਿਹਾ ਦੋਨੇ ਚੀਜ਼ਾਂ ਨੂੰ ਇਕੱਠੇ ਹੀ ਲਾ ਦਾਂਗੇ। ਇਹ ਆਪਾਂ ਰਮਾ ਤੀਆਂ। ਇਹਦੇ ਵਿੱਚ ਐਂ ਦੇਖੋ ਤੁਸੀਂ, ਆਪਣੇ ਸਿਰਫ ਆਹ ਦੋ ਖਾਲੀਆਂ ਨੂੰ ਹੀ ਪਾਣੀ ਲਾਇਆ, ਬਾਕੀ ਆਪਣੀਆਂ ਤਿੰਨ ਖਾਲੀਆਂ ਦੇਖੋ ਖਾਲੀ ਪਈਆਂ ਨੇਗੀਆਂ, ਕਿਉਂਕਿ ਇਹਨਾਂ ਦੇ ਵਿੱਚ ਆਪਣੀਆਂ ਬੇਲਾਂ ਆ ਜਾਣਗੀਆਂ ਜਿਹੜੀਆਂ ਤੁਹਾਨੂੰ ਦੱਸ ਵੀ ਦਿੰਦੇ ਕਿਵੇਂ ਜਾਣਗੀਆਂ ਬੇਲਾਂ। ਜਿਹੜੀਆਂ ਆ ਇੱਥੇ ਬੇਲਾਂ ਲੱਗੀਆਂ ਹੋਈਆਂ ਨੇ ਉਹ ਉੱਧਰ ਵਗ ਜਾਣਗੀਆਂ, ਜਿਹੜੀਆਂ ਇੱਧਰ ਬੇਲਾਂ ਨੇਗੀਆਂ ਉਹ ਉੱਧਰ ਵਗ ਜਾਣਗੀਆਂ, ਉੱਧਰ ਵਾਲੀਆਂ ਬੇਲਾਂ ਫੇਰ ਇੱਧਰ ਆ ਜਾਣਗੀਆਂ, ਇਹ ਦੋਨੇ ਮਿਕਸ ਹੋ ਜਾਣਗੀਆਂ ਇਕੱਠੀਆਂ। ਤੇ ਜਿਹੜੀਆਂ ਉੱਧਰ ਬੇਲਾਂ ਲੱਗੀਆਂ ਹੋਈਆਂ ਨੇ ਉਹ ਪਰਲੇ ਪਾਸੇ ਵਗ ਜਾਣਗੀਆਂ। ਐਂ ਕਰਕੇ ਆਪਾਂ ਨੇ ਪਾਣੀ ਦਾ ਵੀ ਬਚਾਅ ਕੀਤਾ ਗਾ ਵੀ ਆਪਾਂ ਪਾਣੀ ਵਾਧੂ ਖਰਾਬ ਨਹੀਂ ਕਰਨਾ। ਦੇਖਦੇ ਹਾਂ, ਪਟੜੇ ਯਾਰ ਵਿਹਲੇ ਪਏ ਨੇ, ਵੀ ਕੋਈ ਉਦੋਂ ਪਹਿਲਾਂ ਜੇ ਕੋਈ ਹੋਰ ਚੀਜ਼ ਹੁੰਦੀ ਹੈ ਤਾਂ ਆਪਾਂ ਉਹ ਲਾ ਦਾਂਗੇ, ਕਿਉਂਕਿ ਜਗ੍ਹਾ ਆਪਾਂ ਨੇ ਕਾਹਦੇ ਵਾਸਤੇ ਖਾਲੀ ਛੱਡਣੀ ਹੈਗੀ। ਤੇ ਆਪਾਂ ਨੇ ਚਰੀ ਬੀਜੀ ਹੋਈ ਹੈਗੀ, ਇਹ ਚਰੀ ਨੂੰ ਪਾਣੀ ਲੱਗ ਰਿਹਾ ਹੈਗਾ ਉੱਧਰ। ਆਹ ਦੇਖੋ, ਇਹ ਸੁੱਕੀ ਪਈ ਸੀ ਨੀਚੋਂ, ਇਹ ਕਿਉਂਕਿ ਪਾਣੀ ਦੇ ਯੋਗ ਸੀ ਇਹ, ਤਾਂ ਇਹਨੂੰ ਆਪਾਂ ਨੇ ਅੱਜ ਪਾਣੀ ਲਾਤਾ। ਇਹ ਕਾਫੀ 2-3 ਦਿਨਾਂ ਦਾ ਲਾਉਣ ਵਾਲਾ ਪਿਆ ਸੀ ਪਾਣੀ, ਬਸ ਉਹੀ ਟਾਈਮ ਜਿਹਾ ਨਹੀਂ ਸੀ ਲੱਗ ਰਿਹਾ। ਇਹ ਮੱਕੀ ਨੂੰ ਆਪਾਂ ਕੱਲ੍ਹ ਨੂੰ ਜਾਂ ਫਿਰ ਪਰਸੋਂ ਨੂੰ ਆਪਾਂ ਦੂਜਾ ਤੀਜਾ ਪਾਣੀ ਲਾ ਦਾਂਗੇ ਮੱਕੀ ਤੇ। ਆਪਾਂ ਨੇ ਆਰਗੈਨਿਕ ਵਾਲੇ ਤੇ ਆਰਗੈਨਿਕ ਤਰੀਕੇ ਨਾਲ ਸਪਰੇਅ ਕਰੀ ਆ, ਪੈਸਟੀਸਾਈਡ ਤੇ ਪੈਸਟੀਸਾਈਡ, ਤੇ ਆਪਾਂ ਨੇ ਕਰੀ ਆ ਪੁਖਰਾਜ, ਤੇ ਇੱਕ 505 ਆਉਂਦੀ ਆ, ਤੇ ਇੱਕ ਹੋਰ ਸੀ ਯਾਰ ਸਪਰੇਅ, ਉਹਦਾ ਮੇਰੇ ਨਾਮ ਨਹੀਂ ਧਿਆਨ 'ਚ। ਆਪਾਂ ਨੇ ਤਿੰਨ ਸਪਰੇਹਾਂ ਮਿਕਸ ਕਰਕੇ ਕਰੀਆਂ ਸੀਗੀਆਂ।
ਪੈਸਟੀਸਾਈਡ ਤੇ ਆਪਾਂ ਨੇ ਮਿੱਟੀ ਦੀ ਸਪਰੇਅ ਕਰੀ ਆ, ਉਹ ਵੀ ਤੁਹਾਨੂੰ ਆਪਾਂ ਵੀਡੀਓ ਪਾ ਦਾਂਗੇ। ਇਹ ਵੀਡੀਓ ਦੇ ਨਾਲੋਂ ਪਹਿਲਾਂ ਉਹ ਵੀਡੀਓ ਆ ਜੂਗੀ ਆਪਾਂ ਨੇ ਵੀ ਮਿੱਟੀ ਦੀ ਸਪਰੇਅ ਕਿਵੇਂ ਕਰੀ ਹੈਗੀ। ਤੇ ਆਪਣਾ ਪਾਲਕ ਖੜ੍ਹਾ ਗਾ, ਪਾਲਕ ਦੇਖੋ ਤੁਸੀਂ, ਇਹ ਜੇ ਆਪਾਂ ਇਹਨੂੰ ਖੜ੍ਹਾ ਕਰਕੇ ਦੇਖੀਏ ਨਾ ਤਾਂ ਇਹ ਲਗਭਗ 8, 10, 12 ਫੁੱਟ ਦੇ ਕਰੀਬ ਹੋਊਗਾ। ਘੱਟੋ ਘੱਟ ਦਾ 8-10 ਫੁੱਟ ਤਾਂ ਹੈਗਾ ਹੀ ਹੈ, ਕਿਉਂਕਿ ਉੱਥੋਂ ਤੋਂ ਲੈ ਕੇ ਇਹਦੀਆਂ ਜੜ੍ਹਾਂ ਵੀ ਬੂਝਾ ਉਰੇ ਤੱਕ ਆ ਗਿਆ। ਤੇ ਆਪਣੀ ਸਬਜ਼ੀ ਭਾਜੀ ਲੱਗੀ ਹੋਈ, ਇਹਦੇ ਵਿੱਚ ਕੱਖ ਹੋ ਰਹੇ ਨੇ, ਆਪਾਂ ਨੇ ਗੋਡਣ ਵਾਲੀ ਪਈ ਹੈਗੀ ਹਲੇ, ਕਿਉਂਕਿ ਸੀਜ਼ਨ ਕਰਕੇ ਤੁਹਾਨੂੰ ਪਤਾ ਹੈਗਾ ਵੀ ਟਾਈਮ ਨਹੀਂ ਲੱਗਦਾ। ਇੱਕ ਆਹ ਚੀਜ਼ ਦੇਖੋ, ਅਮਰੂਦ ਦਾ ਪੌਦਾ ਜਿਹੜਾ ਕਿੱਡਾ ਕੁ ਹੈ ਤੇ ਫਲ ਦੇਖੋ ਕਿੰਨਾ ਲੱਗਿਆ ਹੋਇਆ। ਆਹ ਲੱਗ ਰਿਹਾ ਫਲ ਇਹਦਾ, ਆਹ ਸੀਗਾ ਫਲ ਇਹਨੇ ਬਹੁਤ ਜ਼ਿਆਦਾ ਚੱਕਿਆ ਹੋਇਆ ਹੈਗਾ। ਇਹ ਐਂ ਲਾ ਲਓ ਵੀ ਵਜਨ ਨਾਲ ਹੀ ਟੁੱਟ ਜੂਗਾ ਇਹ, ਮੈਨੂੰ ਐਂ ਲੱਗਦਾ, ਕਿਉਂਕਿ ਜਿੰਨਾ ਇਹ 'ਤੇ ਫਲ ਲੱਗਿਆ ਹੋਇਆ। ਆਹ ਚੌਲੇ ਆ ਗਏ, ਚੌਲਿਆਂ ਤੇ ਵੀ ਆ ਸੁੰਡੀ ਜੀ ਪਤਾ ਨਹੀਂ ਕੀ ਪੈ ਰਿਹਾ, ਪੱਤੇ ਜਿਹੇ ਖਾਧੇ ਪਏ ਨੇ, ਇਹਨਾਂ ਦਾ ਵੀ ਕਰਦੇ ਆ ਕੋਈ ਦੇਸੀ ਇਲਾਜ ਹੀ ਕਰਾਂਗੇ। ਆਹ ਗੰਢੇ ਨੇਗੇ, ਇਹ ਗੰਢਿਆਂ ਨੂੰ ਯਾਰ ਪਾਣੀ ਦੋ ਤਿੰਨ ਵਾਰ ਟੁੱਟ ਕੇ ਲੱਗ ਗਏ ਤੀ, ਤਾਂ ਇਹ ਮੱਚੇ ਮੁੱਚੇ ਜਿਹੇ ਪਏ ਨੇ, ਇਹ ਵਧੀਆ ਨਹੀਂ ਹੋਏ ਹੈਗੇ ਐਤਕੀਂ। ਬਾਕੀ ਦੇਖਾਂਗੇ ਇਹਨਾਂ ਨੂੰ ਪੱਟ ਕੇ ਕੀ ਬਣਦਾ ਹੈਗਾ। ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ, ਆਪਣੀ ਮੋਟਰ ਆ ਗਈ। ਉੱਧਰੋਂ ਪਾਣੀ ਚ ਇਹ ਕਿਆਰਾ ਰਮਾ ਕੇ ਬੀਜਿਆ ਹੋਇਆ ਹੈਗਾ, ਇਹ ਬਿਨਾਂ ਰਮਾਈ ਬੀਜਿਆ ਹੋਇਆ ਹੈਗਾ, ਕਿਉਂਕਿ ਇਹਦੇ ਵਿੱਚ ਛੋਲੇ ਸੀ, ਸੋ ਤੁਹਾਨੂੰ ਪਤਾ ਛੋਲੇ ਵਾਲਾ ਵਾਹਣ ਰਮਾਉਂਦੇ ਨਹੀਂ ਹੁੰਦੇ ਪਹਿਲਾਂ। ਫਿਰ ਇਹਦੀ ਸੁੱਕਾ ਸੀ ਵਾਹਣ, ਇਹਨੂੰ ਰਮਾ ਕੇ ਬੀਜਿਆ। ਇਹਦੇ ਵਿੱਚ ਸਰ੍ਹੋਂ ਸੀਗੀ, ਸਰ੍ਹੋਂ ਵਾਲਾ ਵਾਹ ਕੇ ਐਂ ਬੀਜਤੀ, ਤਾਂ ਕਰਕੇ ਆਪਣਾ ਇਹ ਸੀਗਾ। ਇਹ ਚੱਲ ਰਿਹਾ ਆਪਣਾ। ਇਹ ਖਾਲ ਰਾਤ ਨੂੰ ਬਣਾ ਕੇ ਗਿਆ ਸੀ, ਕਾਫੀ ਹਨੇਰਾ ਹੋ ਗਿਆ ਸੀ ਮੈਨੂੰ। ਇੱਕ ਦੋਸਤ ਆਪਣੇ ਨਾਲ ਹੋਰ ਸੀਗਾ। ਤੇ ਆਪਾਂ ਤੁਹਾਨੂੰ ਦਿਖਾਉਣਾ, ਇਹ ਬੇਲ ਆ ਗਈ ਬਈ ਆਪਣੀ, ਇਹ ਫੁੱਲਾਂ ਵਾਲੀ ਬੇਲ ਆ। ਕੇਰਾਂ ਤਾਂ ਮੇਰੀ ਸਲਾਹ ਹੋਈ ਸੀ ਯਾਰ ਇਹਨੂੰ ਪੱਟ ਦਾਂ, ਜਿਹੜੀ ਆਪਣੀ ਦੇਸੀ ਬੇਲ ਹੁੰਦੀ ਆ ਵੀ ਉਹਨੂੰ ਲਾ ਦਈਏ। ਤੇ ਫਿਰ ਮੈਂ ਕਿਹਾ ਯਾਰ ਮਖਾਂ ਚੱਲ ਲਾਈ ਤਾਂ ਹੋਈ ਆ, ਮਖਾਂ ਚੱਲ ਲੱਗੀ ਰਹਿਣ ਦੇ, ਕੁਛ ਨਹੀਂ ਹੁੰਦਾ ਇਹਨੂੰ। ਫਿਰ ਇਹਦੀ ਹੁਣ ਕੇਅਰ ਜੀ ਮੈਂ ਦੁਬਾਰੇ ਸ਼ੁਰੂ ਕਰਤੀ, ਪਹਿਲਾਂ ਤਾਂ ਮੈਂ ਹਟ ਗਿਆ ਸੀ ਇਹਦੇ ਵਿੱਚੋਂ ਪਾਣੀ ਪੂਣੀ ਪਾਉਣੋਂ। ਆਹ ਦੇਖੋ, ਇਹ ਕਾਫੀ ਵੱਡੀ ਹੋ, ਇਹ ਪਿਛਲੇ ਵਾਰ ਵੀ ਗਈ ਸੀ। ਪਿਛਲੇ ਵਾਰ ਕੀ ਹੋਇਆ ਨਾ, ਇਹ ਬੰਨ੍ਹੀ ਹੋਈ ਸੀ ਉੱਪਰੋਂ, ਆਹ ਦੇਖੋ ਤੁਸੀਂ, ਇਹ ਟੁੱਟੀ ਹੋਈ ਹੈਗੀ। ਇਹ ਇੱਥੋਂ ਬੰਨ੍ਹੀ ਹੋਈ ਸੀ, ਉਹ ਪਿਛਲੀ ਵਾਰ ਆ ਗਈ ਕਾਫੀ ਹਨੇਰੀ, ਉਹ ਬੰਨ੍ਹੀ ਹੋਈ ਕਰਕੇ ਉਹ ਉੱਤੋਂ ਜਿਹੜੀ ਰੱਸੀ ਬੰਨ੍ਹੀ ਹੋਈ ਸੀ ਉਹਦੇ ਨਾਲ ਜਦੋਂ ਹਨੇਰੀ ਆਈ, ਹਨੇਰੀ ਨੇ ਉਹ ਸਾਰੇ ਪੱਤੇ ਤੋੜ ਤੇ ਉੱਤੋਂ ਇਹਦੀਆਂ ਡਾਹਣੀਆਂ। ਦੁਪਹਿਰ ਖੜੀ ਆਪਣੀ ਇਹ 'ਚ। ਹੁਣ ਮੈਂ ਖੇਤ ਥੋੜ੍ਹਾ ਜਿਹਾ ਘੱਟ ਆਉਣਾ, ਜੇ ਆਉਣਾ ਤਾਂ ਟਾਈਮ ਜਿਹਾ ਨਹੀਂ ਹੁੰਦਾ। ਇਹ ਵੀ ਸੁੱਕੀ ਪਈ ਹੈ, ਇਹਨੂੰ ਵੀ ਆਪਾਂ ਕਰ ਦਾਂਗੇ ਹਰੀ ਪਾਣੀ ਪਾ ਪਾ। ਆਹ ਟਾਹਲੀ ਹੋ ਰਹੀ ਆ ਆਪਣੀ ਤੇ ਆਹ ਹੋ ਗਿਆ ਆਪਣਾ ਗੁਲਾਬ। ਇਹਦੀ ਗੁਲਾਬ ਦੀ ਕਟਿੰਗ ਕਰਨ ਵਾਲੀ ਆ, ਐਤਕੀਂ ਕਰਾਂਗੇ ਇਹਨੂੰ ਸਤੰਬਰ ਦੇ ਵਿੱਚ। ਤੇ ਨਾਲੇ ਉੱਧਰ ਵੀ ਲਾ ਕੇ ਆਉਣੇ ਨੇ ਆਪਣੇ ਗੁਲਾਬ ਦੂਜੇ। ਤੇ ਇਹ ਆ ਗਈਆਂ ਆਪਣੀਆਂ ਮਿਰਚਾਂ। ਆਹ ਹੋ ਗਈ ਆਪਣੀ ਅੰਗੂਰਾਂ ਦੀ ਬੇਲ, ਦੇਖੋ ਬਹੁਤ ਫੈਲੀ ਹੋਈ ਆ। ਇੱਕ ਆਹ ਮੈਂ ਪਿਛਲੀ ਵਾਰ ਕਲਮ ਜਿਹੀ ਲਾਤੀ ਸੀ, ਚੌੜ ਕਰਦੇ ਕਰਦੇ ਨੇ, ਇਹ ਵੀ ਵਧੀਆ ਹੋ ਰਹੀ ਹੈਗੀ। ਤੇ ਪਿਛਲੇ ਸਾਲ ਲਾਈ ਸੀ, ਦੇਖ ਲਓ ਐਤਕੀਂ ਐਡੀ ਵੱਡੀ ਹੋ ਗਈ ਇਹ। ਗਾਹਾਂ ਨੂੰ ਇਹ ਝਾੜ ਫੁੱਲ ਆਪਾਂ ਨੂੰ ਦੇਣ ਲੱਗ ਗਈ ਫਲ। ਤੇ ਆਹ ਆਪਣਾ ਪਪੀਤਾ ਟੁੱਟ ਗਿਆ ਸੀ ਯਾਰ, ਇਹ ਹੁਣ ਤਾਰ ਜਿਹੀ ਦੇ ਸਹਾਰੇ ਖੜ੍ਹਾ ਹੈਗਾ ਬਸ, ਇਹਦੇ ਨਾਲ ਹੀ ਬੇਲ ਬੰਨ੍ਹੀ ਹੋਈ ਆ। ਹੁਣ ਆਹ ਟੋਆ ਪੱਟਿਆ ਸੀ ਉਹਦੇ ਨਾਲ, ਤਾਂ ਇੱਥੋਂ ਮਿੱਟੀ ਕੱਢੀ ਉਹਦੇ ਜਿਹਦੀ ਸਪਰੇਅ ਕਰੀ ਸੀ, ਨਾਲੇ ਟੋਆ ਪੱਟਿਆ ਗਿਆ। ਇਹਦੇ ਵਿੱਚ ਆਪਾਂ ਉਹ ਕਰ ਲਾਂਗੇ, ਟੰਬਾ ਕੱਟ ਦਾਂਗੇ ਇਹਦੇ ਵਾਸਤੇ। ਆਹ ਆਪਣਾ ਆ ਗਿਆ ਬਦਾਮ ਦਾ ਬੂਟਾ। ਬਦਾਮ ਤੁਹਾਨੂੰ ਦਿਖਾਵਾਂਗੇ ਇਹਦੀ ਲੱਗਦੇ ਕਿਵੇਂ ਨੇ। ਬਹੁਤ ਲੱਗੇ ਹੋਏ ਨੇ। ਚਲੋ ਇਹ ਥੋੜ੍ਹਾ ਜਿਹਾ ਸਰਪ੍ਰਾਈਜ਼ ਹੀ ਰੱਖਦੇ ਹਾਂ। ਇਹ ਇੱਧਰ ਤੱਕ ਆ ਗਈ, ਦੇਖੋ ਅੰਗੂਰਾਂ ਦੀ ਵੇਲ ਕਿੰਨੀ ਫੈਲੀ ਹੋਈ ਆ। ਫੁੱਲ ਫਲ ਚੱਕ ਰੱਖਿਆ ਗਿਆ ਇਹਨੇ, ਬਹੁਤ ਫਲ ਚੱਕਿਆ ਹੋਇਆ ਹੈਗਾ। ਤੇ ਆਪਣੇ ਗੰਨੇ ਆ ਹੋ ਗਏ। ਇਹ ਗੰਨੇ ਮੈਂ ਵੀ ਵੈਸੇ ਵੈਸੇ ਹੀ ਟੋਏ ਜਿਹੇ ਚ ਦੱਬਤੇ ਸੀ, ਇਹ ਆਪੇ ਹੋ ਗਏ ਇੱਧਰ। ਤੇ ਯਾਰ ਉੱਧਰ ਵਾਲੇ ਗੰਨੇ ਵੀ ਦੇਖਣ ਵਾਲੇ ਨੇ ਜਿਹੜੇ ਉੱਦੇ ਆਪਾਂ ਨੇ ਅੱਖਾਂ ਜਿਹੀਆਂ ਲਾਈਆਂ ਸੀਗੀਆਂ, ਵੀ ਉਹ ਕੀ ਕਹਿੰਦੇ ਨੇਗੇ, ਹੋਣਗੇ ਕਿ ਨਹੀਂ ਹੋਣਗੇ। ਆ ਜਾਮਣ ਹੋ ਰਹੀ ਇੱਧਰ ਆਪਦੇ ਆਪ ਹੀ ਦੁਬਾਰੇ। ਬਾਕੀ ਆਪਾਂ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਰਹਾਂਗੇ, ਆਪਣੇ ਚੈਨਲ ਦੇ ਨਾਲ ਜੁੜੇ ਰਹੋ ਜੀ।